ਪੂਰਾ ਖਾਕਾ ਕਰੀ ਜੰਨੇ ਤਿਆਰ ਮਾਵਾ ਭੈਣਾਂ ਨੂੰ ਜਿਹੜਾ 1000 ਰੁਪਿਆ ਦੇਣਾ ਸੀ ਦਿਊਗਾ ਵੀ 1100 ਨਾਲੋਂ ਜੇ ਮੈਂ ਉਹੀ ਬੱਲੇ ਬੱਲੇ ਕਰਾਉਣ ਵਾਸਤੇ ਸ਼ੁਰੂ ਕਰਨਾ ਹੁੰਦਾ ਮੈਂ 2 ਮਹੀਨੇ ਪਹਿਲਾਂ ਬੋਟਰ ਤੋਂ ਸ਼ੁਰੂ ਕਰ ਦਿੰਦਾ ਸਕੀਮ ਬੋਟਰ ਤੋਂ 2 ਮਹੀਨੇ ਬਾਅਦ ਬੰਦ ਕਰ ਦਿੰਦੇ ਜਿਵੇਂ ਇਹ ਕਰਦੇ ਰਹੇ ਦੇ ਪਹਿਲਾਂ ਨਾ ਜਦੋਂ ਕੇਰਾ ਸ਼ੁਰੂ ਹੋ ਗਿਆ ਨਾ ਪੈਸਾ ਆਉਣਾ ਫਿਰ ਬੰਦ ਨਹੀਂ ਹੋਣਾ ਬਿਜਲੀ ਦੇ ਬਿੱਲ ਵਾਂਗੂ ਜ਼ੀਰੋ ਹੀ ਆਊਗਾ ਉਧਰੋਂ ਫਿਰ 1100 ਆਉਗੇ ਆਊਗਾ ਐਂ ਐ ਪਹਿਨੇ ਉਂਗਲਾਂ ਤੇ ਰੱਟੇ ਕੰਮ ਐ ਕੋਈ ਹੋਰ ਕੰਮ ਕਰਨਾ ਹੀ ਨਹੀਂ ਮੈਂ ਦੇਸੇ ਕੰਮ ਵੀ ਆਉਣ ਤੜਕੇ ਉੱਠ ਕੇ ਪ੍ਰਮਾਤਮਾ ਸ਼ੁਕਰ ਸ਼ੁਕਰ ਕਰਦਾ ਪ੍ਰਮਾਤਮਾ ਇੱਕ ਦਿਨ ਹੋਰ ਦੇਤਾ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਸੇਵਾ ਕਰਨ ਨੂੰ ਕਰਾਂਗੇ ਨਾ ਮੈਂ ਕਿਸੇ ਖੱਡਾਂ ਦਾ ਹਿੱਸਾ ਪਾਉਣਾ ਨਾ ਹੋਟਲਾਂ ਚ ਨਾ ਟਾਪਿਆਂ ਚ ਨਾ ਬੱਸਾਂ ਚ ਮੈਂ ਤਾਂ ਲੋਕਾਂ ਦੇ ਦੁੱਖਾਂ ਸੁੱਖਾਂ ਦਾ ਹਿੱਸਾ ਪਾਉਣਾ ਬਸ ਉਹ ਚ ਪਾਵਾਂਗੇ ਜੇ ਮੇਰੇ ਸਾਈਨ ਕਰਕੇ ਕੇ ਘਰ ਦੀ ਕਬੀਲਦਾਰੀ ਲਈ ਤੇ ਚੜਦੀ ਐ ਇਤੋਂ ਵੱਡਾ ਪੁੰਨ ਕੀ ਹੈ ਜੀ ਆ ਮਾਮਾ ਭੈਣਾ ਬੈਠੀਆਂ ਨੇ ਇਹਨਾਂ ਨੂੰ ਕੁਝ ਕੇ ਦੇਖੋ ਇਨੂਆ ਨੇ ਨਾ ਇਨੂ ਇੱਥੋਂ ਵਾਲ ਝਾੜ ਤੇ ਇਨੂਆ ਨੇ ਹਰ ਵਕਤ ਤੜਕੇ ਗੋਹੇ ਵਾਲਾ ਬੱਛੜ ਦੁਪਹਿਰੇ ਚਰੀ ਵਾਲੀ ਪੰਡ ਆਥੜੇ ਲੱਕਰਾਂ ਵਾਲੀ ਭਰੀ ਸਿਰ ਤੇ ਕਈ ਪੀੜੀਆਂ ਤੋਂ ਭਾਰ ਨਹੀਂ ਲਿਆ ਕਦੇ ਇਹਨਾਂ ਦੇ ਘਰਾਂ ਦੀ ਗਰੀਬੀ ਕੋਈ ਪੀਲਾ ਕਾਰਡ ਲਾਲ ਕਾਰਡ ਹਰਾ ਕਾਰਡ ਨਹੀਂ ਦੂਰ ਕਰ ਸਕਦਾ ਇਹਨਾਂ ਦੇ ਘਰਾਂ ਦੀ ਗਰੀਬੀ ਇਹਨਾਂ ਦੇ ਬੱਚੇ ਦੂਰ ਕਰ ਸਕਦੇ ਜੀ ਉਹਨਾਂ ਨੂੰ ਪੜਾ ਕੇ ਅਫਸਰ ਬਣਾ ਦਈਏ ਉਹ ਕਰੂੰਗਾ ਮੈਂ ਕੰਮ ਬੱਚਿਆਂ ਨੂੰ ਅਫਸਰ ਬਣਾਉਂਗਾ ਉਹ ਗਰੀਬੀਆਂ ਚੱਕਣਗੇ ਸਕੂਲ ਬਣਾ ਰਹੇ ਹਾਂ ਗਰੀਬਾਂ ਵਾਸਤੇ ਮੈਂ ਇੱਕ ਜੋ ਮੇਰਾ ਸੋਚਣ ਦਾ ਤਰੀਕਾ ਹੈ ਮੈਂ ਗਰੀਬ ਲੋਕਾਂ ਦੀ ਮਜਬੂਰੀ ਨੂੰ ਮਰਜ਼ੀ 'ਚ ਬਦਲਨੀ ਚਾਹੁੰਦਾ ਅੱਜ ਮਜਬੂਰੀ ਐ ਜੇ ਬਿਮਾਰੀ ਠਮਾਰੀ ਹੋ ਜੇ ਪ੍ਰਾਈਵੇਟ 'ਚ ਇਲਾਜ ਕਰਾਉਣਾ ਪੈਂਦਾ ਮਜਬੂਰੀ ਐ ਕਿਉਂਕਿ ਸਰਕਾਰੀਆਂ ਤੇ ਯਕੀਨ ਨਹੀਂ ਰਿਹਾ ਪਨ ਪੁਰਾਣੀਆਂ ਸਰਕਾਰਾਂ ਨੇ ਸਰਕਾਰੀ ਹਸਪਤਾਲਾਂ 'ਚ ਮਸ਼ੀਨਾਂ ਨਹੀਂ ਡਾਕਟਰ ਨਹੀਂ ਟੈਸਟ ਨਹੀਂ ਹੁੰਦੇ ਮਜਬੂਰੀ ਐ ਜ਼ਿੰਦਗੀ ਹਰੇਕ ਚਾਉਣੀ ਚਾਹੁੰਦਾ ਚਲੋ ਯਾਰ ਖਿੱਲਾ ਵੇਚ ਦਿੰਨੇ ਆ ਜਾਂ ਮਾਂ ਦੀਆਂ ਪਾਲੀਆਂ ਵੇਚ ਦਿੰਨੇ ਇਲਾਜ ਤਾਂ ਕਰਾਉਣਾ ਐ ਇਹ ਮਜਬੂਰੀ ਐ ਮਜਬੂਰੀ ਐ ਗਰੀਬ ਦੀ ਆਪਦੇ ਬੱਚੇ ਨੂੰ ਪ੍ਰਾਈਵੇਟ ਚ ਪੜਾਉਣਾ ਪੈਂਦਾ ਹੈ ਕਿ ਜਲਾ ਆਪਣੀ ਦਾ ਜਹੇ ਜੀ ਲੰਘੀ ਲੰਘੀ ਪਜਵਾ ਕਪੜਾ ਲੀਏ ਸਰਕਾਰੀ ਤੇ ਯਕੀਨ ਨਹੀਂ ਰਿਹਾ ਸੀ ਸੋ ਵੀਰੋ ਆਉਣ ਵਾਲੇ ਕੁਝ ਮਹੀਨੇ ਤੱਕ ਇਹ ਮਜਬੂਰੀ ਨੂੰ ਮੈਂ ਮਰਜ਼ੀ ਚ ਬਦਲ ਦੂੰਗਾ ਤੁਹਾਡੀ ਮਰਜ਼ੀ ਹੋਊਗੀ ਲਾਜ ਸਰਕਾਰੀ ਚ ਕਰਾਉਣਾ ਸਰਕਾਰੀ ਚ ਕਰਾ ਲਓ ਪ੍ਰਾਈਵੇਟ ਚ ਕਰਾਉਣਾ ਪ੍ਰਾਈਵੇਟ ਚ ਕਰ ਲਓ ਇਲਾਜ ਇੱਕੋ ਜਿਹਾ ਹੀ ਹੋਊਗਾ ਪਰ ਸਰਕਾਰੀ ਚ ਪੈਸੇ ਨਹੀਂ ਲੱਗਣੇ ਐਸੇ ਤਰ੍ਹਾਂ ਹੀ ਸਕੂਲਾਂ ਦੀ ਹੈ ਮਰਜ਼ੀ ਹੋਊਗੀ ਸਰਕਾਰੀ ਚ ਪੜਾਉਣਾ ਸਰਕਾਰੀ ਚ ਪੜਾ ਲਓ ਪ੍ਰਾਈਵੇਟ ਚ ਪੜਾਉਣਾ ਪ੍ਰਾਈਵੇਟ ਚ ਪੜਾ ਲਓ ਪੜਾਈ ਇੱਕੋ ਜੀ ਹੋਊਗੀ ਉਧਰ ਪੈਸੇ ਲੱਗਣਗੇ ਇਧਰ ਪੈਸੇ ਵੀ ਨਹੀਂ ਲੱਗਦੇ ਸੋ ਵੀਰੋ ਆਸ ਮੈਂ ਸੋਚ ਰਿਆਂ ਲੋਕਾਂ ਵਾਸਤੇ ਆਉਣ ਵਾਲੇ ਦਿਨਾਂ ਚ ਉਹਦੇ ਵਾਸਤੇ ਮੈਨੂੰ ਦੇਖੋ ਲੜੀ ਜਾਂਦਾ ਮੈਂ ਸੁਪਰੀਮ ਕੋਰਟ ਚ ਲੜਨਾ ਪੈਂਦਾ ਹੈ ਸੈਂਟਰ ਨਾਲ ਲੜਨਾ ਪੈਂਦਾ ਹੈ ਪੈਸੇ ਰੋਕ ਲੈਂਦੇ ਆਪਣੇ ਜਿਹੜਾ ਹੱਕ ਵੰਡਦਾ ਪੰਜਾਬ ਦਾ ਗਵਰਨਰ ਨਾਲ ਲੜਨਾ ਪੈਂਦਾ ਲੜੂਗਾ ਮੈਂ ਔਰ ਮੈਨੂੰ ਤੁਸੀਂ 13 ਹੱਥ ਦਿਓ 13 ਐਸੇ ਮੁਠੀ ਬੰਦ ਕਰਕੇ ਇਨਕਲਾਬ ਜਿੰਦਾਬਾਦ ਦਾ ਨਾਰਾ ਲਾਉਣ ਵਾਲੇ ਹੱਥ ਦਿਓ ਜਿਹੜੇ ਭਾਰਤ ਦੀ ਪਾਰਲੀਮੈਂਟ ਚ ਜਾ ਕੇ ਜਦੋਂ ਐਦਾਂ ਗੱਜਣ ਨਾ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਹੋ ਗਈ ਕਰਪਈਆ ਵੀ ਪੰਜਾਬ ਦਾ ਰੋਕ ਕੇ ਦਿਖਾ ਦਿਓ